ਹੈਂ?
ਮਾਸਕ ਵੀ ਲਾਓ।
ਤੇਲ ਕਿਹੜਾ ਤਲਦਾ ਕੱਚ ਉਹਦੇ ਚ ਕਾਹਤੋਂ ਰੱਖਿਆ ਵਿੱਚ ਵੈਜੀਟੇਬਲ ਕੱਟ ਕੇ? ਹੈਂ, ਤੇਰਾ ਇਹ ਚੀਜ਼ ਥੋੜਾ, ਤੂੰ ਉਹਦੇ ਵਿੱਚ ਕਿਉਂ ਰੱਖਦਾ ਹੁੰਦਾ? ਇਹਨੂੰ ਅਲੱਗ ਰੱਖ, ਉਹਨੂੰ ਨੇਲ ਦਿਖਾ ਦੇ ਆਪਣੇ ਜਰਾ। ਸਫਾਈ ਸਫਾਈ ਰੱਖਿਆ ਕਰੋ ਜਰਾ। ਬਿਲਕੁਲ ਜੀ। ਮਿਰਚਾਂ ਮੁਰਚਾਂ ਕਿੱਥੋਂ ਲੈ?
ਠੀਕ ਹੈ ਸਰ।
ਠੀਕ ਆ।
ਠੀਕ ਹੈ ਜੀ।
ਕੈਪਸ ਕੂਪਸ ਲਾਇਆ ਕਰੋ ਸਬਜ਼ੀਆਂ ਦੀਆਂ। ਚੱਲਦਾ ਕੰਮ ਕਾਰ?
ਠੀਕ ਹੈ ਸਰ, ਵਧੀਆ ਜੀ।
ਠੀਕ ਠਾਕ। ਰਜਿਸਟ੍ਰੇਸ਼ਨ ਕਿੱਥੇ ਹੈ?
ਹੈਗੀ ਸਰ।
ਦਿਖਾਓ।
ਅੱਜ ਹੀ ਸਵੇਰੇ ਮੈਂ ਤਾਜ਼ੇ ਬਣਵਾ ਕੇ ਲਿਆਂਦੇ ਆ ਇਹ।
ਚੱਲ ਫਰੈਸ਼। ਇਹ ਵੀ ਚੀਜ਼ਾਂ ਦਾ ਹਾਈਜੀਨ ਦਾ ਉਹ ਨਹੀਂ ਖਿਆਲ ਰੱਖਦਾ, ਉਹ ਵੀ ਚੀਜ਼ਾਂ ਦੇਖਣੀਆਂ।
ਠੀਕ ਹੈ।
ਜਿਹੜਾ ਰਾ ਮਟੀਰੀਅਲ ਯੂਜ਼ ਕਰਦੇ ਆ, ਉਹ ਕਿੱਦਾਂ ਦਾ ਕਰਦੇ ਆ। ਫੂਡ ਸੇਫਟੀ ਦਾ ਲਾਇਸੈਂਸ, ਰਜਿਸਟ੍ਰੇਸ਼ਨ ਕਿੱਥੇ ਆ?
ਲਾਇਸੈਂਸ ਤੁਹਾਡਾ ਕਿੱਥੇ ਹੈ?
ਕਿਉਂ ਕੈਪ ਹੈ ਨੀ ਤੇਰੇ ਕੋਲ? ਰੁਮਾਲ ਮੈਨੂੰ ਦੇਖ ਕੇ ਤਾਂ ਰੁਮਾਲ ਬੰਨ ਲਿਆ।
ਆ ਲਓ, ਫੜੋ, ਲਾਓ।
ਲਾ ਇਹਨੂੰ, ਲਾ ਇਹਨੂੰ।
ਲਾ ਦੋ।
ਫੜ ਕੈਪ
ਆ ਮਾਸਕ ਵੀ ਦਿਓ ਦੱਸ ਦੋ।
ਸਾਫ ਲਾਇਸੈਂਸ ਦਿਖਾ ਫੂਡ ਸੇਫਟੀ। ਸਰਦਾਰ ਜੀ, ਤੁਸੀਂ ਵੀ ਦਿਖਾਓ ਰਜਿਸਟ੍ਰੇਸ਼ਨ ਕਿੱਥੇ ਆ ਫੂਡ ਸੇਫਟੀ ਦੀ ਲਾਇਸੈਂਸ ਕੁਛ। ਜਿਹੜਾ ਪ੍ਰਾਇਮਰੀਲੀ ਚੀਜ਼ ਚਾਹੀਦੀ ਸਭ ਤੋਂ ਪਹਿਲਾਂ, ਉਹ ਤੁਹਾਡੇ ਕੋਲ ਹੈ ਨਹੀਂ। ਤੁਸੀਂ ਇੰਨਾ ਚੁੱਕ ਕੁਝ ਲੈ ਆਉਂਦੇ, ਤੁਹਾਨੂੰ ਉਹ ਨਹੀਂ ਪਤਾ ਵੀ ਉਹ ਵੀ ਹੋਣਾ ਚਾਹੀਦਾ। ਲੈ ਜੀ ਚੱਕ ਕੇ ਸਮਾਨ ਤੁਹਾਡਾ ਸਾਰਾ।
1 24 ਸਰ, 8 10 24 ਹੈ।
8/1/24 ਆ ਕਿੰਨੀ ਤਰੀਕ ਆ?
ਕੋਈ ਨਹੀਂ ਸਰ, ਕਰਵਾ ਲਾਂਗੇ, ਰਿਨਿਊ ਕਰਾ ਲਾਂਗੇ। ਇਹ ਜੁਰਮਾਨਾ ਮਿੰਟ ਕਰਾ ਕੇ ਇੱਕ ਕਾਪੀ ਇੱਥੇ ਲੱਗੀ ਹੋਵੇ।
ਆਵੇ ਰੀਨਿਊ ਹੋਣਾ ਨਾ, ਲੈਮੀਨੇਟ ਕਰਾ, ਉੱਤੇ ਲਾ ਲੈਮੀਨੇਟ ਕਰਾ ਕੇ। ਆ ਤੇਲ ਕਿੰਨੀ ਵਾਰੀ ਵਰਤ ਲਿਆ? ਪਤ ਫਰਾਈ ਕਿੰਨੀ ਵਾਰੀ? 1, 2, 3, 4, ਕਿੰਨੀ ਵਾਰੀ ਆਈਟਮਾਂ ਕਰਨੀਆਂ? ਟੁੱਕ ਕੇ ਰੱਖੋ ਯਾਰ, ਆ ਜਿਹੜਾ ਮਟੀਰੀਅਲ ਰੱਖਿਆ ਆ ਬੰਬਲ ਜਿਹਾ ਡਿੱਗ ਜਾਣਾ ਵਿੱਚ। ਟੋਪੀ ਪਾਇਆ ਕਰੋ ਥੋੜੀ।
ਆਹ ਕੈਪ ਪਾਓ।
ਦਿਖਾਓ।
ਆਪਣੇ ਕੰਮ ਕਰਦੇ ਆ।
ਉਹਨੇ ਲਾ ਲਾ, ਉਹ ਲਾ ਲਾ। ਇਹਦਾ ਬੰਬਲ ਜਿਹਾ ਡਿੱਗ ਜਾਣਾ ਤੇਰੇ।
ਐਸੇ ਉੱਪਰ ਦੀ ਲਗਾ ਲਿਆ ਕਰੋ।
ਏਦਾਂ ਉੱਪਰ ਦੇ ਲਗਾ ਲਾ। ਕਰਦਾ ਉਹ ਤੂੰ ਰੱਖਿਆ ਕਿੱਥੇ ਆ?
ਗਿੱਲਾ ਹੁੰਦਾ ਨਾ ਇਸੇ।
ਕੋਈ ਭਾਂਡਾ ਰੱਖ ਲੈ, ਉਹਦੇ ਚ ਰੱਖ ਲੈ ਇਹਨੂੰ। ਥੱਲੇ ਰੱਖਿਆ ਤੂੰ। ਤਵਾ ਵੀ ਉਹਨਾਂ ਹੀ ਸਾਫ਼ ਕਰਨਾ, ਉਹ ਗੰਦੇ ਜੇ ਨਾ।
ਸਫਾਈ ਕਰੋ।
ਲਾਇਸੈਂਸ ਕਿ ਇਹਨੂੰ ਪਾ ਲਿਆ ਕਰ। ਕੀ ਹਾਲ ਹੈ ਤੇਰਾ? ਬਹੁਤ ਹੈਂ? ਤੇਰੇ ਵਾਲ ਨਹੀਂ ਡਿੱਗਣਗੇ ਟੋਪੀ ਦੇ।
ਆ ਮਾਸਕ ਵੀ ਲਾ।
ਹੈਗੇ ਨਾ, ਤੁਸੀਂ ਖੁਦ ਕਸਟਮਰ ਆ, ਤੁਸੀਂ ਇਹਨਾਂ ਨੂੰ ਕਿਹਾ ਕਰੋ ਵੀ ਨੇਲ ਵੀ ਇਹਦੇ ਦੇਖੋ ਕਦੇ ਕਦੀ। ਆਪਾਂ ਇਹਨੂੰ ਪੈਸੇ ਦਿੰਨੇ ਆ, ਇਹਦਾ ਫਰਜ਼ ਆ ਸਾਨੂੰ ਮਿਆਰੀ ਚੀਜ਼, ਹਾਈਜੀਨ ਦਾ ਖਿਆਲ ਰੱਖੇ। ਜਿਹੜੀ ਚੀਜ਼ ਵੀ ਤੁਹਾਨੂੰ ਲੱਗਦਾ, ਇਹਨੂੰ ਕਹੋ ਵੀ ਇਹ ਤੇਰਾ ਲਾਇਸੈਂਸ ਕਿੱਥੇ ਆ ਫੂਡ ਦਾ, ਇਹਨੂੰ ਪੁੱਛ ਕਿੱਥੇ ਲਾਇਆ। ਹਵਾ 'ਚ ਹੀ ਥੋੜੋ ਕੰਮ ਕਰੀ ਜਾਣਾ। ਇਹਦੇ ਨੇਲ ਵੀ ਚੈੱਕ ਕਰ ਲਓ ਕਦੀ, ਕੱਟਿਓ। ਕੈਪਸ ਕਿਉਂ ਨਹੀਂ ਪਾਈਆਂ? ਗਲਾ ਇਹ ਮਾੜਾ ਜਿਹਾ ਵੀ ਛਿੱਕਿਆ ਥੁੱਕਿਆ, ਥੁੱਕ ਵਿੱਚ ਪੈਣਾ। ਇਹਨਾਂ ਨੂੰ ਕਹੋ, ਇਹਨਾਂ ਨੂੰ ਰੋਕਿਆ ਕਰੋ। ਮਾਸਕ ਕਿੱਥੇ ਆ ਓਏ? ਉਹ ਲੋਕੀ ਵੀ ਨਹੀਂ ਤੁਹਾਨੂੰ ਕਹਿੰਦੇ, ਮੈਂ ਦੇਖਿਆ।
ਇਹ ਗਏ ਨਹੀਂ ਜੀ ਉੱਥੇ ਲੱਗਦੇ ਮੈਨੂੰ।
ਹੈ।
ਇਹ ਗਿਆ ਵੀ ਨਹੀਂ ਉਧਰ ਨੂੰ।
ਉੱਥੇ ਸੁਣਨ ਨਹੀਂ ਗੱਲ।
ਫੋਨ 'ਚ ਨਹੀਂ ਤੁਸੀਂ ਇਹਨੇ ਲੈਮੀਨੇਟ ਕਰਾ ਕੇ
ਫੋਨ 'ਚ ਨਹੀਂ, ਲਾਇਸੈਂਸ ਇੱਥੇ ਲਾਉਣਾ ਆ।
ਇੱਥੇ ਲਗਾਓ।
ਕਿੱਥੇ ਦਿਖਾਲ ਕਿਹੜਾ ਕਰੋ ਚੈੱਕ ਇਹਦਾ ਲਾਇਸੈਂਸ।
ਪਾਓ ਜੀ ਮਾਸਕ ਪਾਓ ਆਪਣਾ ਜੀ।
ਹੈਲੋ।
ਦਿਖਾਓ ਫੋਨ 'ਚ ਵੀ।
ਅਗਲੀ ਵਾਰੀ ਟਰਾਲੀ ਆਣੀ ਆ, ਚਿਕਨ ਵਿੱਚੇ ਹੋਣਾ।
ਹਾਂਜੀ, ਤੁਹਾਡਾ ਮਾਸਕ ਕਿੱਥੇ ਆ?
ਭਾਈ ਲਾ ਰਹੇ ਮਾਸਕ ਨਹੀਂ।
ਇੱਥੇ ਤਾਂ ਕੰਮ ਕਰਨੇ ਦੇਖ ਕੇ ਤੁਰੰਤ ਦੌੜ ਗਿਆ।
ਨਹੀਂ, ਮਾਸਕ ਲੈਣ ਚੱਲਾ।
ਹੈਲੋ।
ਮਾਸਕ ਨਹੀਂ ਸਰ।
ਨਹੀਂ, ਹੁਣ ਲਿਆਉਣੇ ਤੂੰ ਮਾਸਕ, ਪਹਿਲਾਂ ਨਹੀਂ ਤੈਨੂੰ ਪਤਾ?
ਜਦੋਂ ਕਸਟਮਰ ਜਾਗ ਗਿਆ ਨਾ, ਫਿਰ ਇਹਨਾਂ ਨੂੰ ਅਕਲ ਆਉਣੀ ਹੈ। ਖਰੀਦਦਾਰ ਇਹਨਾਂ ਤੇ ਸਵਾਲ ਕਰੇ, ਪੈਸੇ ਦਿੰਦੇ ਨਾ ਤੁਸੀਂ, ਤੇ ਤੁਹਾਨੂੰ ਪੂਰਾ ਰਾਈਟ ਬਣਦਾ ਪਿਆ ਤੇ ਇਹਨੂੰ ਕਹੋ ਵੀ ਫੂਡ ਸੇਫਟੀ ਗੀਅਰ ਜਿਹੜੇ ਆ ਉਹ ਤੈਨੂੰ ਫੋਲੋ ਕਰਨੇ ਪੈਣੇ, ਮਾਸਕ, ਗਲਵ, ਕਿਉਂਕਿ ਅੱਜ ਕੱਲ੍ਹ ਸਰਦੀ ਜ਼ੁਕਾਮ ਆ, ਖਾਂਸੀ, ਛਿੱਕਾਂ ਹਰ ਇੱਕ ਨੂੰ ਆਉਂਦੀਆਂ। ਇਹਨੂੰ ਤੁਸੀਂ ਪਰੇ ਹੋਣਾ, ਇਹਨੂੰ ਮਾੜੀ ਜਿਹੀ ਛਿੱਕ ਆਈ, ਇਹਨੂੰ ਥੁੱਕ ਸਾਰਾ ਸੁੱਟ ਦੇਣਾ ਉੱਥੇ। ਮਤਲਬ ਪਲੀਜ਼ ਇਹਨਾਂ ਨੂੰ ਕਹੋ ਇਹਨਾਂ ਚੀਜ਼ਾਂ ਆਪ ਕਰਿਆ ਕਰਨ ਸ਼ੋ ਆਪਣੀ।
ਨਾ ਬਣਾਓ।
ਆ ਕਿਹੜਾ ਵਰਤਦੇ ਆ? ਅਮੂਲ ਬਟਰ ਆ, ਦਿਖਾ।
ਕੱਲ ਨੂੰ ਕਾਪੀ ਕਢਾ ਕੇ ਇੱਥੇ ਲੱਗੀ ਹੋਵੇ।
ਇੱਥੇ ਟੰਗਿਆ ਹੋਣਾ ਚਾਹੀਦਾ। ਮੈਂ ਆਇਆ ਕੱਲ ਨੂੰ, ਹਰ ਇੱਕ ਬੰਦੇ ਦਾ ਲਾਇਸੈਂਸ ਨਾ ਹੋਇਆ ਫਿਰ ਦੇਖੋ ਫੜਨਾ। ਇਹ ਤੂੰ ਦੇਖ 1 ਲੱਖ ਤੋਂ ਘੱਟ ਹੈ ਕਿ ਕਿੱਦਾਂ, ਠੀਕ ਹੈ। ਔਰ ਸਿਰਫ ਮੈਨੂੰ ਹੈਰਾਨੀ ਹੁੰਦੀ ਵੀ ਲਾਇਸੈਂਸ ਸਿਰਫ ਜਿਹੜਾ ਨਾ ਦੋ ਬੰਦਿਆਂ ਨੇ ਦਿਖਾਇਆ। ਅਸੀਂ ਕਲੀਨ ਫੂਡ ਸਟਰੀਟ ਹੱਬ ਜਿਹੜੀ ਆ ਉਹ ਅਸੀਂ ਬਣਾ ਸਰਟੀਫਾਈ ਕਰਾਈ ਆ।
सर, ये मतलब वो
ਮਤਲਬ ਕਿੱਡੇ ਢੀਠ ਲੋਕ ਆ ਵੀ ਇਹਨਾਂ ਦੇ ਬਾਹਰ ਬਾਹਰ ਇਹਨਾਂ ਦੇ ਉੱਤੇ ਚੈਕਿੰਗ ਕਰੀ ਜਾਓ ਤਾਂ
तो लाइसेंस वही
ਉੱਥੇ ਬਣਾ ਦਿਆਂਗੇ।
ਤੁਸੀਂ ਸਹੀ ਰਹਿਣਾ। ਆ ਫੜ ਰੱਖ ਲੈ, ਲੈਮੀਨੇਟ ਕਰਾ ਕੇ ਉੱਥੇ ਲਾ। ਆਹ ਜ਼ਰੂਰੀ ਆ, ਲਾਇਸੈਂਸ ਜ਼ਰੂਰੀ ਨਹੀਂ ਆਹ ਤੇਰਾ ਬਹੁਤ ਜ਼ਰੂਰੀ ਆ।
ਸਰ, ਓਨਰ ਦੇ ਕੋਲ ਲਾਇਸੈਂਸ, ਉਹ ਅੱਜ ਆਏ ਨਹੀਂ, ਉੱਦਾਂ ਡੇਲੀ ਆਉਂਦੇ ਆ।
ਓਨਰ ਤੋਂ ਕਿਉਂ ਓਨਰ ਤੋਂ ਆਇਡੈਂਟੀ ਕਾਰਡ ਉਹ ਆਹ ਬੜਾ ਟੰਗਦੇ ਹਰ ਇੱਕ।
ਸਰ, ਉਹ ਡੇਲੀ ਆਉਂਦੇ ਆ।
ਪੈਸੇ ਜੋ ਲੈਣੇ ਆ ਤੁਸੀਂ।
ਆ ਵੀ ਚੈੱਕ ਕਰੋ ਆ ਕੇ ਇਹਨਾਂ ਦਾ ਬਣਾਇਆ ਤੁਸੀਂ।
ਹਾਂਜੀ ਸਰ, ਉਹਨਾਂ ਦੇ ਕੋਲ ਹੈਗਾ ਹੈ।
ਹਾਂ, ਸਤਿ ਸ਼੍ਰੀ ਅਕਾਲ। ਮੈਨੂੰ ਇਹ ਦੱਸੋ ਵੀ ਫੂਡ ਸੇਫਟੀ ਲਾਇਸੈਂਸ ਕਿੱਥੇ ਆ ਇੱਥੇ? ਇੱਕ ਮਿੰਟ। ਹੈਂ,
ਹੁਣੀ ਮੈਂ WhatsApp ਤੇ ਸੈਂਡ ਕਰਵਾ ਦਿੰਦਾ ਜੀ।
ਇੱਥੇ ਕਿਉਂ ਨਹੀਂ ਰੱਖਿਆ?
ਇਹ ਗੱਡੀ 'ਚ ਲਗਾਉਣਾ ਹੁੰਦਾ ਜੀ।
ਨਹੀਂ, ਤੁਹਾਨੂੰ ਇਹ ਪਤਾ ਹੀ ਨਹੀਂ ਵੀ ਲਾਇਸੈਂਸ ਕਿੱਥੇ ਟੰਗਣਾ। ਲੈਮੀਨੇਟ ਕਰਾ ਕੇ ਆਪਣਾ ਜਿਹੜਾ ਫੂਡ ਦਾ ਕੰਮ ਆ ਜਿੱਥੇ ਉੱਥੇ ਲਾਉਣਾ ਚਾਹੀਦਾ।
ਮੈਂ ਕੋਈ ਗੱਲ ਨਹੀਂ ਸਰ, ਮੈਂ ਸਵੇਰੇ ਲਵਾ ਦਿੰਦਾ ਜੀ। ਉੱਦਾਂ ਹੈਗਾ ਮੇਰੇ ਕੋਲ ਲਾਇਸੈਂਸ, ਮੈਂ ਜੇ ਦੇਖਣਾ ਤਾਂ ਮੈਂ WhatsApp ਕਰਵਾ ਦਿੰਦਾ।
ਇਹ ਜਿਹੜੀ ਮੈਂ ਗੱਲ ਕਰ ਰਿਹਾ ਨਾ, ਇਹ ਵੀ ਤੁਹਾਡੀ ਅਮਰੀਕਾ, ਕੈਨੇਡਾ ਤਾਈਂ ਸਭ ਸੁਣ ਰਹੇ ਆ।
ਹਾਂਜੀ।
ਅੱਗੇ ਤੋਂ ਇਨਸ਼ੋਰ ਕਰੋ ਇਹ ਚੀਜ਼ਾਂ।
ਜੀ ਸਰ, ਬਿਲਕੁਲ।
ਲੋਕੀ ਤੁਹਾਨੂੰ ਮਜ਼ਾਕ ਕਰਨਗੇ ਵੀ ਫੂਡ ਦਾ ਇੰਡੀਆ 'ਚ ਫੂਡ ਦਾ ਕਿੱਦਾਂ ਦਾ ਸਟੈਂਡਰਡ ਇਹਨਾਂ ਲੋਕਾਂ ਨੇ ਬਣਾਤਾ।
ਨਹੀਂ, ਬਿਲਕੁਲ ਸਰ, ਆਪਾਂ ਤਾਂ ਵੈਸੇ ਤਾਂ ਆਪਣਾ ਸਫਾਈ ਵਾਲਾ ਕੰਮ ਹੀ ਆ, ਬਾਕੀ ਮੈਂ ਫੂਡ ਲਾਇਸੈਂਸ ਮੈਂ ਲਗਵਾ ਦਿੰਦਾ ਗੱਡੀ ਵਿੱਚ ਵੀ।
ਕੱਲ ਨੂੰ ਮੈਂ ਚੈੱਕ ਕਰੂੰਗਾ, ਸੈਂਪਲਿੰਗ ਵੀ ਕਰਾਂਗੇ।
ਤੇ ਹਾਂਜੀ, ਉੱਦਾਂ ਚਾਹੀਦਾ ਤਾਂ ਮੈਂ ਸੈਂਡ ਕਰਵਾ
ਅੱਜ ਸਾਡਾ ਅਵੇਅਰਨੈਸ ਦਾ ਆ, ਇਹ ਤੋਂ ਬਾਅਦ ਅਸੀਂ ਸੈਂਪਲਿੰਗ ਕਰਾਂਗੇ, ਲੀਗਲ ਸੈਂਪਲ ਲਵਾਂਗੇ ਤੁਹਾਡੇ। ਅੱਜ ਦਾ ਰੱਖ ਚੰਗੀ ਤਰ੍ਹਾਂ ਜਗ੍ਹਾ ਰੱਖਿਆ ਕਰੋ ਸਾਫ਼ ਕਰਨ ਵਾਲੇ ਨੂੰ। ਕੱਟ ਲੈ ਲਾਇਓ ਆ। ਆ ਦੇਖ, ਇਹ ਤਾਂ ਪਤਾ ਕਿੰਨੇ ਬੈਕਟੀਰੀਆ ਕੱਟ ਕੇ ਆਇਆ ਕਰੋ ਫੂਡ ਦਾ ਕੰਮ।
ਕੰਮ ਨਹੀਂ ਹੁੰਦਾ ਜੀ ਤਾਂ ਅੱਗ ਆ ਸੇਕਣਾ ਹੁੰਦਾ ਨਾ ਜੀ।
ਸਰ, ਅੱਗ ਦੇ ਕਰਕੇ ਆ ਜੀ। ਠੀਕ ਹੈ ਜੀ,
ਹਾਂ, ਟੋਪੀ ਨਹੀਂ ਲਾਉਂਦੀ, ਅੰਬਲ ਜਿਹਾ ਡਿੱਗ ਜਾਣੇ ਆ।
ਹੁਣੇ ਲਾ ਲੈਂਦੇ ਜੀ।
ਹਾਂ,
ਅੱਛਾ, ਟੋਪੀ ਲਾ ਸਰ।
ਲਾ ਇਹਨੂੰ। ਕਿਹੜਾ ਮਾਲਕ ਹੈ ਤੇਰਾ? ਤਰਜੀਬ ਲਾਇਸੈਂਸ क्यों नहीं टांग रखा यहाँ?
ਕਰੇ। ਲਾਇਸੈਂਸ ਲਗਾਓ ਇੱਥੇ।
लाइसेंस फूड का काम यहाँ है, लाइसेंस कहाँ कहाँ रखा? लॉकर में? ਨਹੀਂ, ਮੈਨੂੰ ਤੇ ਤਾਂ ਖੁੱਲਣੀ ਨਹੀਂ ਨਾ, ਤਾਂ ਹੀ ਤਾਂ ਤੁਸੀਂ ਲਾਉਂਦੇ ਨਹੀਂ, ਖੁੱਲਦੀ ਨਹੀਂ ਨਾ ਤੁਹਾਡੇ ਤੋਂ। ਹਾਂ, ਮਹਿੰਗੀ ਵੀ ਪੈਂਦੀ ਇਹ ਨਾ। ਨਹੀਂ, ਉਹ ਲਾ ਟੋਪੀ ਤੇ ਠੰਡ ਲੱਗਦੀ ਆ, ਉਹ ਲਾ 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 ਲਾ।
ਉਹਨੂੰ ਵੀ ਲਾ ਲਓ, ਉਹਦੇ ਉੱਤੇ ਲਾਓ।
ਆਓ ਦਿਖਾਓ।
ਖਾ ਲੈ।
ਹੈਂ, ਫੂਡ ਕਾ ਕੰਮ ਕਰਤੇ ਹੋ?
ਨਹੀਂ ਨਹੀਂ, ਕੋਈ ਨਹੀਂ ਕਰਦੇ।
ਤੁਹਾਡੇ ਕੋਲ ਫੂਡ ਸੇਫਟੀ ਦਾ ਰਜਿਸਟ੍ਰੇਸ਼ਨ ਅਸੀਂ ਸਾਰਿਆਂ ਦੀਆਂ ਬਣਾਈਆਂ। ਅਸੀਂ ਕਲੀਨ ਫੂਡ ਸਟਰੀਟ ਹੱਬ ਦਾ ਤੁਹਾਨੂੰ ਸਰਟੀਫਿਕੇਟ ਵੀ ਦਵਾਇਆ ਤੇ ਮੈਡੀਕਲ ਵੀ ਸਭ ਦੇ ਕਰਾਏ ਸੀਗੇ, ਲਾਇਸੈਂਸ ਰਜਿਸਟ੍ਰੇਸ਼ਨਾਂ, ਸਾਫ ਸਫਾਈ ਦਾ ਵੀ ਟ੍ਰੇਨਿੰਗ ਵੀ ਦਿੱਤੀ ਸੀ। ਔਰ ਉਹਦੇ ਬਾਵਜੂਦ ਵੀ ਅੱਜ ਸਡਨ ਮੈਂ ਸਰਪ੍ਰਾਈਜ਼ ਚੈਕਿੰਗ ਕੀਤੀ ਆ, ਦੇਖਿਆ ਵੀ ਤੁਹਾਡੇ ਕੋਲ ਕੋਈ ਫੂਡ ਸੇਫਟੀ ਦੇ ਜਿਹੜੇ ਗੀਅਰਸ ਆ, ਕੈਪ, ਟੋਪੀ ਕੁਝ ਨਹੀਂ ਲਾਇਆ। ਕਈਆਂ ਨੇ ਨਹੁੰ ਵੀ ਵਧੇ ਹੋਏ ਆ। ਉਹ ਚੀਜ਼ਾਂ ਅੱਜ ਤੁਹਾਨੂੰ ਵਾਰਨ ਕਰ ਚੱਲੇ ਆ, ਠੀਕ ਹੈ? ਤੁਸੀਂ ਆਪ ਦੇਖੋਗੇ ਵੀ ਜਿਹੜੇ ਲੋਕ ਤੁਹਾਡੇ ਕੋਲ ਖਾਣ ਆਉਂਦੇ ਆ, ਮੈਨੂੰ ਸਵਾਲ ਦਾ ਜਵਾਬ ਦਿਓ ਵੀ ਉਹਨਾਂ ਨੂੰ ਆਹ ਇਦਾਂ ਚੰਗਾ ਲੱਗਦਾ ਕਿ ਬੁਰਾ ਲੱਗਦਾ? ਤੁਹਾਡਾ ਕੰਮ ਅੱਛਾ ਲੱਗੂਗਾ ਕਿ ਬੁਰਾ ਲੱਗੂ? ਚੰਗਾ ਲੱਗੂ ਨਾ। ਜਿਹੜਾ ਖਾਣ ਵਾਲਾ ਉਹ ਕਹੂਗਾ ਵੀ ਯਾਰ ਇਹ ਬੰਦੇ ਕਿੰਨਾ ਖਿਆਲ ਰੱਖਦੇ। ਤੁਹਾਡੇ ਵਾਲ ਡਿੱਗ ਜਾਣੇ ਵਿੱਚ ਉਹਦੇ। ਨੇਲ ਨੂਲ ਕੱਟ ਕੇ ਰੱਖੋ। ਜੇ ਕਿਸੇ ਕਸਟਮਰ ਨੇ ਤੁਹਾਨੂੰ ਕਹਿ ਦਿੱਤਾ ਵੀ ਨੇਲ ਦਿਖਾ, ਹੁਣ ਅਸੀਂ ਲੋਕੀ ਅਵੇਅਰ ਕਰਤੇ ਆ ਬਹੁਤ। ਕਿੰਨੀ ਸੇਲ ਹੈ ਤੁਹਾਡੀ ਵੈਸੇ ਡੇਲੀ?
ਸਰ, 300 400।
300 ਰੁਪਿਆ Daily sale?
ਜੀ। ਹਾਂਜੀ।
300 ਰੁਪਏ ਨਾਲ ਤਾਂ ਦਿਹਾੜੀ ਨਹੀਂ ਚੱਲਣੀ, ਕੰਮ ਕਿੱਦਾਂ ਚੱਲੂ? ਉਹ ਚ ਪ੍ਰੋਫਿਟ ਕਿੰਨਾ?
ਸਰ, ਹਲੇ ਨਵਾਂ ਨਵਾਂ ਸ਼ੁਰੂ ਕੀਤਾ।
ਅੱਛਾ, 300 ਰੁਪਏ ਦੀ ਜੋ ਤੁਸੀਂ ਸੇਲ ਕਰਦੇ ਆ, ਉਹ ਚ ਬਚਤ ਕਿੰਨੀ ਹੋਊਗੀ ਡੇਲੀ?
ਜੀ। ਸਰ 60, ਸਰ 80 ਕੁ ਰੁਪਏ।
ਖਰਚੇ ਕੱਢ ਕੇ? 80 ਰੁਪਏ ਦਿਹਾੜੀ ਨਾਲ ਤਾਂ 80 ਰੁਪਏ ਨਾਲ ਤਾਂ ਕੰਮ ਹੀ ਨਹੀਂ ਚੱਲਦਾ, ਲੋਕੀ ਤਾਂ ਅੱਧੇ ਘੰਟੇ ਚ ਕਮਾ ਲੈਂਦੇ ਨੇ।
ਸਰ, ਹੁਣੇ ਹੁਣੇ ਸ਼ੁਰੂ ਕੀਤਾ ਨਾ, ਹੌਲੀ ਹੌਲੀ ਗਾਹਕ ਜੁੜੂਗੇ।
ਆ ਕਦੋਂ ਦਾ ਲਾਇਸੈਂਸ?
ਜੀ ਸਰ, ਡੇਟ ਚੈੱਕ ਕਰ।
ਓਏ ਕਾਕਾ, ਲਾਇਸੈਂਸ ਕਿੱਥੇ ਬੇਟਾ ਤੇਰਾ? ਲਿਆ ਉਰੇ। ਸਾਰਿਆਂ ਨੇ ਮੋਬਾਈਲਾਂ 'ਚ ਰੱਖਿਓ ਆ,
ਯਾਰ ਇੱਥੇ ਟੰਗੋ ਕੱਲ ਨੂੰ।
ਹਾਂਜੀ ਹਾਂਜੀ, ਕਢਵਾਉਣਾ, ਹਾਂਜੀ ਕਢਵਾਉਣਾ।
ਇੱਥੇ ਟੰਗੋ ਕਢਾ ਕੇ ਪ੍ਰਿੰਟ।
ਕੱਲ ਨੂੰ ਨਾ ਟੰਗੇ ਹੋਏ ਨਾ ਤਾਂ ਫੇਰ ਆਪਾਂ ਕਮੇਟੀ ਦੀ ਰੇਹੜੀ ਲਿਆ ਕੇ ਸਾਰੀਆਂ ਰੇਹੜੀਆਂ ਚੁਕਵਾ ਦੇ।
ਅਸੀਂ ਰੇੜੀ ਲੈ ਜਾਣੀ ਚੁੱਕ ਕੇ ਕੱਲ ਨੂੰ ਜਿਹਦਾ ਲੈਮੀਨੇਸ਼ਨ ਹੋਵੇ, ਦੰਦ ਨਹੀਂ ਕੱਢਣੇ। ਹਾਂ,
ਕੱਢ ਕੇ ਕੱਲ ਪ੍ਰਿੰਟ ਕਢਾ ਕੇ ਲੈ ਲੈਣਾ।
ਆਹ ਨਾਲੇ ਟੋਪੀ ਤੇ ਟੋਪੀ ਲਾਓ। ਕਿੰਨੇ ਬੰਦੇ ਕੰਮ ਕਰਦੇ ਤੁਸੀਂ? ਆ ਲਾਓ ਦੋਨੇ ਹੋ।
ਉਹ ਵਿਵੇਕ, ਹਾਂ,
ਹਾਂਜੀ ਸਰ। ਅੱਛਾ।
ਪਾਪਾ ਨੇ ਬਣਵਾਇਆ ਸੀਗਾ, ਉਹਨਾਂ ਦਾ ਹੀ ਪਤਾ।
ਕਢਾਓ ਇਹਨੂੰ ਕੱਲ ਨੂੰ ਪ੍ਰਿੰਟ ਕਢਾਓ।
ਕੱਲ ਨੂੰ ਪ੍ਰਿੰਟ ਕਢਾ। ਵਿਵੇਕ, ਤੁਸੀਂ ਇਹਨੂੰ ਨਾ ਇੱਕ ਵਾਰੀ ਕੱਲ ਨੂੰ ਇਹਨਾਂ ਨੂੰ ਆਪ ਚੈੱਕ ਕਰਕੇ ਜਾਣਾ। ਵਿਵੇਕ, ਮੇਰੀ ਐਬਸੈਂਸ ਵਿੱਚ ਵਿਜ਼ਿਟ ਕਰੋ, ਠੀਕ ਆ? ਇੱਕ ਵਾਰ ਇਹਨਾਂ ਦੇ ਤੁਸੀਂ ਇਕੱਲੇ, ਮੇਰੇ ਲੋੜ ਨਹੀਂ, ਤੁਸੀਂ ਆਓ ਇੱਕ ਵਾਰ ਦੇਖੋ ਤੇ ਇਨਸ਼ੋਰ ਕਰੋ ਵੀ ਲਾਇਸੈਂਸ ਹੈਗੇ। ਨਾਲੇ ਜੋ ਅੱਜ ਕਹਿ ਕੇ ਚੱਲੇ, ਟੋਪੀ ਆ ਤੇਰੇ ਡਿੱਗ ਜਾਣੇ ਆ ਬਾਲ ਦੇ ਇਹਦੇ ਵਿੱਚ।
ਆ ਤੈਨੂੰ ਟੋਪੀਆਂ ਦੀ ਤਾਂ ਲਾਉਣ ਨੂੰ ਦਿੱਤੀ ਆ।
ਹਾਂ, ਜਿੰਨਾ ਥਾਲੀਆਂ ਸਾਫ਼ ਕਰਦੇ ਉਹ ਵੀ ਸਾਫ਼ ਹੋਵੇ। ਤਿੰਨ ਚਾਰ ਟਾਵਲ ਲਿਆਓ, ਇੱਕ ਨੂੰ ਨਾ ਬਾਰ-ਬਾਰ ਗੰਦਾ ਕਰੀ ਜਾਓ, ਯੂਜ਼ ਕਰੀ ਜਾਓ। ਕੋਈ ਬੰਦਾ ਵੀ, ਤੁਹਾਡਾ ਆਪਣਾ ਬਿਜ਼ਨਸ ਹੈ, ਇਹ ਨਿਯਮ ਹੈ ਸਰਕਾਰ ਦੇ ਫੂਡ ਸੇਫਟੀ ਦੇ, ਉਹਨਾਂ ਨੂੰ ਤੁਹਾਨੂੰ ਪਾਲਣਾ ਕਰਨਾ ਪੈਣਾ। ਜੇ ਅਸੀਂ ਖਰੀਦਣ ਲੱਗੇ ਚਾਹੁੰਦੇ ਸਾਨੂੰ ਕੋਈ ਚੀਜ਼ ਸਹੀ ਮਿਆਰੀ ਮਿਲੇ, ਸਹੀ ਹਾਈਜੀਨ ਹਾਲਤ 'ਚ ਮਿਲੇ, ਤਾਂ ਤੁਹਾਨੂੰ ਦੇਣੀ ਵੀ ਪੈਣੀ ਆ। ਸਮਝ ਲੱਗ ਗਈ?
ਹਾਂਜੀ ਜੀ।
ਕੋਈ ਨਹੀਂ ਪੰਜਾਬੀ ਆ, ਕੋਈ ਮੈਂ ਹੋਰ ਲੈਂਗੁਏਜ ਬੋਲਾਂ?
ਨਹੀਂ ਨਹੀਂ, ਸਮਝ ਲੱਗ ਗਈ ਜੀ।
ਪੰਜਾਬੀ।
ਵੈਸੇ ਯੂਪੀ ਵਾਲੇ ਵੀ ਪੰਜਾਬੀ ਤਾਂ ਸਮਝਣ ਹੀ ਲੱਗ ਪਏ ਹੁਣ ਆ ਕੇ, ਤੁਸੀਂ ਸਾਡੇ ਤੋਂ ਜ਼ਿਆਦਾ ਬੋਲਦੇ ਆ। ਦੇਖੋ, ਅਸੀਂ ਤੁਹਾਡੇ ਕੋਲ ਅੱਜ ਆਉਣ ਦਾ ਮਕਸਦ ਕੀ ਹੈ? ਅੱਜ ਅਸੀਂ ਇਹ ਇਦਾਂ ਆਏ ਆ, ਤੁਹਾਨੂੰ ਅਵੇਅਰ ਕਰਨ ਆਏ ਆ, ਅਕਲ ਦੇਣ ਆਏ ਆ, ਫੂਡ ਸੇਫਟੀ ਦੀਆਂ ਗੱਲਾਂ ਸਮਝਾਉਣ ਆਏ ਆ। ਜੇ ਤੁਸੀਂ ਹੁਣ ਇਸ ਤੋਂ ਬਾਅਦ ਅਗਲਾ ਸਟੈਪ ਸਾਡਾ ਹੈਗਾ, ਸੈਂਪਲ ਲਵਾਂਗੇ ਲੀਗਲ, ਔਰ ਫਿਰ ਤੁਹਾਡਾ ਕੀ ਬਣਨਾ ਉਹ ਤੁਹਾਨੂੰ ਪਤਾ। ਮੈਂ ਕਿੰਨੇ ਸੈਂਪਲ ਭਰੇ ਆ ਔਰ ਤੁਸੀਂ ਹੈਰਾਨ ਹੋਣਾ, ਅਨਸੇਫ ਆਏ ਆ, ਕੋਰਟਾਂ ਦੇ ਚੱਕਰ ਕੱਟਣੇ ਪੈਣੇ ਆ ਹੁਣ। ਪਤਾ ਤਾਂ ਤੁਸੀਂ ਸੋਚਦੇ ਹੋਣਾ ਹੀ ਨਹੀਂ ਕਿਸੇ ਨੇ। ਯਾਰ, ਇਹ ਗੱਲ ਗਲਤ ਹੈ। ਤੁਹਾਨੂੰ ਲੱਗਦਾ ਇਹਨਾਂ ਨੇ ਸਾਡੇ ਸੈਂਪਲ ਨਹੀਂ ਲੈਣੇ? ਤੁਸੀਂ ਕਿਉਂ ਨਹੀਂ ਰਜਿਸਟ੍ਰੇਸ਼ਨਾਂ ਟੰਗੀਆਂ ਇੱਥੇ ਰੇਹੜੀਆਂ ਤੇ? ਟੰਗਣੀਆਂ ਚਾਹੀਦੀਆਂ, ਕਿੱਡਾ ਕੁ ਔਖਾ ਕੰਮ ਹੈ। ਫੂਡ ਸੇਫਟੀ ਦਾ ਜਿਹੜਾ ਫੂਡ ਸੇਫਟੀ ਦੇ ਮੈਯਰ ਹੈ, ਜਿਹੜੇ ਫੂਡ ਸੇਫਟੀ ਦੇ ਐਪਰਨ ਪਾ ਕੇ, ਐਪਰਨ ਪਾਉਣਾ, ਤੁਹਾਡੇ ਚੋਂ ਕਿਸੇ ਕੋਲ ਐਪਰਨ ਨਹੀਂ ਹੈਗਾ। ਦੱਸੋ ਜੇ ਕਿਸੇ ਕੋਲ ਐਪਰਨ ਆ। ਮੇਰੇ ਖਿਆਲ ਇੱਕ ਬੰਦੇ ਕੋਲ ਐਪਰਨ ਸੀਗਾ। ਅਸੀਂ ਟ੍ਰੇਨਿੰਗਾਂ ਵਿੱਚ ਤੁਹਾਨੂੰ ਦੱਸਦੇ ਆਏ ਯਾਰ ਸਾਰਾ ਕੁਝ, ਐਪਰਨ ਪਾਉਣਾ, ਗਲਵਜ਼ ਪਾਉਣੇ, ਮਾਸਕ ਪਾਉਣਾ, ਸਿਰ ਤੇ ਟੋਪੀ ਪਾਉਣੀ ਹੈ। ਮਤਲਬ ਮਜ਼ਾਕ ਹੈ, ਮਜ਼ਾਕ ਹੈ ਇਹ। ਫੂਡ ਸੇਫਟੀ ਦੇ ਇਹ ਸਰਕਾਰ ਉਹੀ ਬਣਾਈ ਜਾਂਦੀ। ਉਹ ਯਾਰ, ਲੋਕਾਂ ਨੂੰ ਮਿਆਰੀ ਚੀਜ਼ ਖਵਾਉਣੀ ਆ, ਆਪਾਂ ਵੀ ਖਾਣੀ ਆ। ਤੁਹਾਡਾ ਬਿਜ਼ਨਸ ਅੱਛਾ ਲੱਗੂਗਾ, ਲੋਕੀ ਵਧੀਆ ਕਹਿਣਗੇ ਤੁਹਾਨੂੰ। ਮੈਂ ਅੱਗੇ ਤੋਂ ਇਹ ਕਹਿੰਦਾ, ਲਾਇਸੈਂਸ ਰਜਿਸਟ੍ਰੇਸ਼ਨ ਉੱਥੇ ਟੰਗੋ, ਉਹਦੇ 'ਚ ਮੈਂ ਕੋਈ ਇਦਾਂ ਢਿੱਲ ਮੱਠ ਨਹੀਂ ਵਰਤਣੀ। ਠੰਡ ਅੱਜ ਤੁਹਾਨੂੰ ਇੰਨਾ ਕੁ ਡੋਜ਼ ਦੇ ਚੱਲੇ ਆ ਸਰਦੀ 'ਚ, ਤੇ ਗਾਂਹ ਆਵਾਂਗੇ ਤੇ ਸੈਂਪਲ ਭਰ ਕੇ ਜਾਵਾਂਗੇ, ਫਿਰ ਤੁਹਾਨੂੰ ਠੰਡ 'ਚ ਵੀ ਪਸੀਨੇ ਆਉਣੇ, ਮੈਂ ਤੁਹਾਨੂੰ ਦੱਸ ਦਿੰਨਾ। ਮੈਂ ਡਾਕਟਰ ਲਖਵੀਰ ਸਿੰਘ, ਜ਼ਿਲ੍ਹਾ ਸਿਹਤ ਅਫਸਰ। ਮੇਰੀ ਫੂਡ ਸੇਫਟੀ ਟੀਮ ਦੇ ਵਿੱਚ ਵਿਵੇਕ ਕੁਮਾਰ, ਫੂਡ ਸੇਫਟੀ ਆਫੀਸਰ ਤਾਂ ਹੋਰ ਮੈਂਬਰ। ਅੱਜ ਸਾਡਾ ਸੀਗਾ ਪ੍ਰੋਗਰਾਮ, ਜਿਹੜੀ ਚੌਪਾਟੀ ਖੁੱਲੀ ਹੈ ਕਚਹਿਰੀਆਂ ਦੇ ਲਾਗੇ, ਇਹਦੀ ਨਿਰੰਤਰ ਪਹਿਲਾਂ ਵੀ ਚੈਕਿੰਗ ਕਰਦੇ ਰਹੇ, ਇਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਆ। ਅੱਜ ਦੇਖਣ ਆਏ ਸੀ ਵੀ ਕਿੰਨਾ ਕੁ ਇਹ ਫੋਲੋ ਕਰਦੇ ਇਹਨੂੰ। ਅਸੀਂ ਕਲੀਨ ਸਟਰੀਟ ਫੂਡ ਹੱਬ ਜਿਹੜੀ ਚੁਣੀ ਹੀ ਹੈ ਔਰ ਫੂਡ ਸੇਫਟੀ ਸਟੈਂਡਰਡ ਅਥਾਰਟੀ ਤੋਂ ਜੋ ਜੋ ਉਹਨਾਂ ਦੀਆਂ ਡਾਇਰੈਕਸ਼ਨ ਸੀ, ਉਸ ਪੈਰਾਮੀਟਰ ਤੇ ਇਹਨੂੰ ਖਰਾ ਉਤਾਰਿਆ ਸੀਗਾ। ਪਰ ਅੱਜ ਦੇਖਦੇ ਹਾਂ ਵੀ ਲੋਕੀ ਢਿੱਲੇ ਪੈ ਜਾਂਦੇ ਆ। ਇਹਨਾਂ ਨੂੰ ਫੋਲੋ ਕਰਦੇ ਰਹੋ, ਬਾਰ-ਬਾਰ ਆਉਂਦੇ ਰਹੋ, ਚੈਕਿੰਗ ਕਰਦੇ ਰਹੋ, ਤਾਂ ਇਹ ਸੈੱਟ ਰਹਿੰਦੇ ਨੇ, ਤਾਂ ਇਹ ਹਰ ਚੀਜ਼ ਨੂੰ ਹਲਕੇ ਤੌਰ ਤੇ ਲੈਂਦੇ ਆ। ਅੱਜ ਬਕਾਇਦਗੀ ਨਾਲ ਇਹਨਾਂ ਨੂੰ ਚੈੱਕ ਕੀਤਾ ਔਰ ਕੈਪਸ ਆਪਣੇ ਕੋਲੋਂ ਸਾਰਾ ਲੈ ਕੇ ਆਏ ਸੀ, ਕੈਪਸ, ਮਾਸਕ ਵਗੈਰਾ ਇਹਨਾਂ ਨੂੰ ਵੰਡੇ ਆ, ਆਪ ਇਹਨਾਂ ਦੇ ਪਵਾਏ ਆ। ਸੋ ਔਰ ਲੋਕਾਂ ਨੂੰ ਵੀ, ਜਿਹੜੇ ਕਸਟਮਰ, ਉਹਨਾਂ ਨੂੰ ਅਵੇਅਰ ਕੀਤਾ ਵੀ ਯਾਰ, ਫੂਡ ਸੇਫਟੀ ਵਾਲੇ ਇਕੱਲੇ ਨਹੀਂ ਇਹ ਚੀਜ਼ਾਂ ਕਰ ਸਕਦੇ। ਅਸੀਂ ਆ ਗਏ ਚੈੱਕ ਕਰਨ, ਤੁਸੀਂ ਤਾਂ ਰੋਜ਼ ਖਾਂਦੇ ਹੋ। ਤੁਸੀਂ ਇਹਨਾਂ ਨੂੰ ਕਹੋ ਕੈਪਸ ਪਾ ਕੇ ਰੱਖੋ। ਜਦੋਂ ਇਹਨਾਂ ਨੂੰ ਕਹੋਗੇ ਕਿਉਂ ਨਹੀਂ ਪਾਈ ਕੈਪਸ, ਇਹਨਾਂ ਨੂੰ ਲੋਕ ਕਹਿਣ, ਲੋਕੀ ਪੁਆਇੰਟ ਆਊਟ ਕਰਨਗੇ, ਫਿਰ ਕੰਮ ਸੂਤ ਆਉਣਾ। ਫਿਰ ਫੂਡ ਸੇਫਟੀ ਦੇ ਜਿਹੜੇ ਸਾਰੇ ਪੈਰਾਮੀਟਰ ਆ, ਉਹ ਦੇਖਿਓ ਇਨ ਬਿਨ ਲਾਗੂ ਹੋ ਜਾਣਾ। ਇਹੀ ਸਾਡਾ ਪੰਜਾਬ ਰੰਗਲਾ ਪੰਜਾਬ ਬਣ ਜਾਣਾ। ਇਹੀ ਫੋਰਨ ਦੀਆਂ ਗੱਲਾਂ ਕਰਦੇ, ਇਹੀ ਵਿਦੇਸ਼ਾਂ ਤੋਂ ਉੱਪਰ ਬਣ ਜਾਣਾ।